ਪਰੋ ਮਹੱਲਾ ਪੰਜਵਾ ਤੇਰੀ ਟੇਕ ਰਹਾ ਕਾਲ ਮਾਹੀ ਤੇਰੀ ਟੇਕ ਤੇਰੇ ਗੁਣ ਦਾ ਹੈ ਤੇਰੀ ਟੇਕ ਨਾ ਪੂਹ ਕਾਲ ਤੇਰੀ ਟੇਕ ਬਿਨਸਾ ਜੰਜਾਲ ਦੀਨ ਦੁਨੀਆ ਤੇਰੀ ਟੇਕ ਸਭ ਮਹਿ ਰਵਿਆ ਸਾਹਿਬ ਏਕ ਰਹਾਉ ਤੇਰੀ ਟੀਕ ਕਰੋ ਆਨੰਦ ਤੇਰੀ ਟੀਕ ਜਪੋ ਗੁਰਮੰਤ ਤੇਰੀ ਟੀਕ ਤਰੀਐ ਭਉ ਸਾਗਰ ਰਾਖਣ ਹਾਰ ਪੂਰਾ ਸੁਖ ਸਾਗਰ ਤੇਰੀ ਟੀਕ ਨਾਹੀ ਭਉ ਕੋਏ ਅੰਤਰਜਾਮੀ ਸਾਚਾ ਸੋਏ ਤੇਰੀ ਟੀਕ ਤੇਰਾ ਮਨ ਤਾਣ ਈਹਾ ਊਹਾ ਤੂੰ ਦੀਬਾਨ ਤੇਰੀ ਟੇਕ ਤੇਰਾ ਪਰਵਾਸਾ ਸਗਲ ਧਿਆਵ ਹੈ ਪ੍ਰਭ ਗੁਣ ਤਾਸਾ Jap Jap ਅਨੰਦ ਕਰ ਹੈ ਤੇਰੇ ਦਾਸਾ ਸਿਮਰ ਨਾਨਕ ਸਾਚੇ ਗੁਣ ਤਾਸਾ ਪੈਰਾ ਮਹੱਲਾ ਪੰਜਵਾ ਪ੍ਰਥਮੇ ਛੋਡੀ ਪ੍ਰਾਈ ਨਿੰਦਾ ਉੱਤਰ ਗਈ ਸਭ ਮਨ ਕੀ ਚਿੰਦਾ ਲੋਭ ਮੋਹ ਸਭ ਕੀਨੋਂ ਦੂਰ ਪਰਮ ਬੈਸਨੋ ਪ੍ਰਭ ਪੀਖ ਹਜੂਰ ਐਸੋ ਤਿਆਗੀ ਵਿਰਲਾ ਕੋਈ ਹਰ ਹਰ ਨਾਮ ਜਪੈ ਜਨ ਸੋਏ ਹਰ ਹਰ ਨਾਮ ਜਪੈ ਜਨ ਸੋਏ ਪ੍ਰਹਾਉ ਅਹ ਬੋਧ ਕਾ ਛੋੜਿਆ ਸੰਗ ਕਾਮ ਕ੍ਰੋਧ ਕਾ ਉਤਰਿਆ ਰੰਗ ਨਾਮ ਧਿਆਏ ਹਰ ਹਰ ਹਰੇ ਸਾਧ ਜਨ ਕੈ ਸੰਗ ਨਿਸਤਰੇ ਬੈਰੀ ਮੀਤ ਹੋਏ ਸਮਾਨ ਅਸਮਾਨ ਤੇ ਟਿੱਪੀ ਲੱਗੀ ਐ ਸਮਾਨ ਨਹੀਂ ਕਹਿਣਾ ਸਮਾਨ ਸਰਬਮਹ ਪੂਰਨ ਭਗਵਾਨ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਮਾਨ ਪਾਤੇ ਸ੍ਰਾਮ ਲਾਉਣਾ ਹੈ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਗੁਰ ਪੂਰੈ ਹਰ ਨਾਮ ਦਰੜਾਇ ਕਰ ਕਿਰਪਾ ਜਿਸ ਰਾਖੈ ਆਪ ਸੋਈ ਭਗਤ ਜਪੈ ਨਾਮ ਜਾਪ ਪ੍ਰਮਾਨ ਪ੍ਰਗਾਸ ਗੁਰ ਤੇ ਮਤ ਲਈ ਕਹੋ ਨਾਨਕ ਤਾ ਕੀ ਪੂਰਨ ਪੂਰੀ ਪਈ ਪੈਰੋ ਮਹੱਲਾ ਪੰਜਵਾ ਸੁਖ ਨਾਹੀ ਬਹੁਤ ਹੈ ਧੰਨ ਖਾਟੇ ਸੁਖ ਨਾਹੀ ਇਕੇ ਨਿਰਤ ਨਾਟੇ ਸੁਖ ਨਾਹੀ ਬਹੁ ਦੇਸ ਕਮਾਏ ਸਰਬ ਸੁਖ ਹਰ ਹਰ ਗੋਣ ਗਾਏ ਸੁਖ ਸਹਜ ਆਨੰਦ ਲਹੋ ਸਾਧ ਸੰਗ ਪਾਈਐ ਵੱਡ ਭਾਗੀ ਗੁਰਮੁਖ ਹਰ ਹਰ ਨਾਮ ਕਹੋ ਰਹਾਉ ਬੰਧਨ ਮਾਤ ਪਿਤਾ ਸੋਤ ਬਣਤਾ ਬੰਧਨ ਪਾਤੇ ਵਿਸਾਮ ਲਾਉਣੇ ਹਨ ਬੰਧਨ ਕਰਮ ਧਰਮ ਹੋ ਕਰਤਾ ਬੰਧਨ ਕਟਨਹਾਰ ਇਹ ਕਟਨਹਾਰ ਪਤਿ ਵਿਸਰਾਮ ਲਾਉਣਾ ਬੰਧਨ ਕਟਨਹਾਰ ਮਨ ਵਸੈ ਤੋ ਸੁਖ ਪਾਵੇ ਨਿਜ ਘਰ ਬਸੈ ਸਭ ਜਾਚਕ ਪ੍ਰਭ ਦੇਵਨਹਾਰ ਗੁਣ ਨਿਧਾਨ ਬੇਅੰਤ ਅਪਾਰ ਜਿਸ ਨੂੰ ਕਰਮ ਕਰੇ ਪ੍ਰਭ ਆਪਣਾ ਕਰੇ ਤੇ ਜੀ ਕਰੇ ਤੇ ਲਾਉ ਮਿਸਰਾ ਹਰ ਹਰ ਨਾਮ ਤਿਨੈ ਜਾਨ ਜਪਨਾ ਗੁਰ ਆਪਣੇ ਆਗੇ ਅਰਦਾਸ ਨਾ ਗੁਰ ਆਪਣੇ ਆਗੇ ਅਰਦਾਸ ਕਰ ਕਿਰਪਾ ਪੁਰਖ ਗੁਣ ਤਾਸ ਕਹ ਨਾਨਕ ਤੁਮਰੀ ਸਰਣ ਆਈ ਜਿਉ ਭਾਵੈ ਤਿਉ ਰਖੋ ਗੁਸਾਈ ਪੈਰਾ ਮਹੱਲਾ ਪੰਜਵਾ ਗੁਰ ਮੇਲ ਪਿਆਗਿਓ ਦੂਜਾ ਭਾਉ ਗੁਰਮੁਖ ਜਪਿਓ ਹਰ ਹਰ ਨਾਮ ਗੁਰਮੁਖ ਜਪਿਓ ਹਰ ਕਾ ਨਾਮ ਗੁਰਮੁਖ ਜਪਿਓ ਹਰ ਕਾ ਨਾਮ ਵਿਸਰੀ ਚਿੰਤ ਨਾਮ ਰੰਗ ਲਾਗਾ ਜਨਮ ਜਨਮ ਕਾ ਸੋਇਆ ਜਾਗਾ ਕਰ ਕਿਰਪਾ ਆਪਣੀ ਸੇਵਾ ਲਾਏ ਸਾਧੂ ਸੰਗ ਸਰਬਗੁਣ ਸਰਬ ਸੁਖ ਪਾਏ ਰਹਾਉ ਰੋਗ ਦੋਖ ਗੁਰ ਸ਼ਬਦ ਨਿਵਾਰੇ ਨਾਮ ਔਖਦ ਮਨ ਭੀਤਰ ਸਾਰੇ ਗੁਰ ਭੇਟਤ ਮਨ ਭਇਆ ਆਨੰਦ ਸਰਬ ਨਿਧਾਨ ਨਾਮ ਭਗਵੰਤ ਜਨਮ ਮਰਨ ਕੀ ਮਿਟੀ ਜਮ ਤਰਾਸ ਸਾਧ ਸੰਗਤ ਊਂਦ ਕਮਲ ਵਿਕਾਸ ਉਨ ਗਾਵਤ ਨਿਹਚਲ ਵਿਸਰਾਮ ਪੂਰਨ ਹੋਏ ਸਗਲੇ ਕਾਮ ਦੁਲੱਭ ਦੇਹ ਆਈ ਪਰਮਾਨ ਸਫਲ ਹੋਈ ਜਾਪ ਹਰ ਹਰ ਨਾਮ ਕਹੋ ਨਾਨਕ ਪ੍ਰਭ ਕਿਰਪਾ ਕਰੀ ਸਾਸ ਗਰਾਸ ਜਪੋ ਹਰ ਹਰੀ ਸਾਸ ਗਰਾਸ ਜਪੋ ਹਰ ਹਰੀ ਪੈਰੋ ਮਹੱਲਾ ਪੰਜਵਾ ਸਭ ਤੇ ਊਚਾ ਜَا ਕਾ ਨਾਉ ਸਦਾ ਸਦਾ ਤਾਂ ਕੇ ਗੁਣ ਗਾਉ ਜਿਸ ਸਿਮਰਤ ਸਗਲਾ ਦੁਖ ਜਾਏ ਸਰਬ ਸੂਖ ਵਸਹਿ ਮਨ ਆਏ ਸਿਮਰ ਮਨਾ ਤੂ ਸਾਚਾ ਸੋਏ ਹਲਤ ਪਲਤ ਤੁਮਰੀ ਗਾਤ ਹੋਏ ਰਹਾਉ ਬੋਧ ਖਿਰੰਜਨ ਸਿਰਜਨ ਹਾਰ ਜੀ ਅਜੰਤ ਦੇਵ ਆਹਾਰ ਕੋਟ ਖਤੇ ਖਿੰ ਬਕਸਨ ਹਾਰ ਖਤੇ ਪੂਲਾ ਉਚਾਰਨ ਕਰਨਾ ਭਗਤ ਭਾਏ ਸਦਾ ਨਿਸਤਾਰ ਸਾਚਾ ਧਨ ਸਾਚੀ ਵਡਿਆਈ ਪੂਰੇ ਗੁਰ ਤੇ ਗੁਰ ਪੂਰੇ ਤੇ ਗੁਰ ਪੂਰੇ ਤੇ નિਹਚਲ ਮਤ ਪਾਈ ਕਰ ਕਿਰਪਾ ਜਿਸ ਰਖਨ ਹਾਰਾ ਤਾਕਾ ਸਗਲ ਮਿਟੈ ਅੰਧਿਆਰਾ ਪਾਰ ਭ੍ਰਮ ਸਿਉ ਲਾਗੂ ਧਿਆਨ ਪੂਰਨ ਪੂਰ ਰਹਿਓ ਨਿਰਬਾਨ ਇਹ ਪੂਰਨ ਪਦ ਤੇ ਵਿਸਰਾਮ ਲਾਉਣਾ ਹੈ ਪੂਰਨ ਪੂਰ ਰਹਿਓ ਨਿਰਬਾਨ ਭ੍ਰਮ ਭਉ ਮੀਟ ਮਿਲੇ ਗੋਪਾਲ ਨਾਨਕ ਕਉ ਗੁਰ ਭਾਏ ਦਇਾਲ ਪੈਰਾ ਮਹੱਲਾ ਪੰਜਵਾ ਜੇਸ ਸਿਮਰਤ ਮਨ ਹੋਇ ਪ੍ਰਗਾਸ ਮਿਟਹਿ ਕਲੇਸ਼ ਸੁਖ ਸਹਿਜ ਨਿਵਾਸ ਤੇ ਸਹਿ ਪ੍ਰਾਪਤ ਜੇਸ ਪ੍ਰਾਪ ਦੇ ਪੂਰੇ ਗੁਰ ਕੀ ਪਾਏ ਸੇਵ ਸਰਬ ਸੁਖਾ ਪ੍ਰਾਪਤਿ ਰਉ ਨਾਉ ਆਠ ਪਹਿਰ ਮੇਰੇ ਮਨ ਗਾਉ ਰਹਾਉ ਜੋ ਇੱਛਾ ਸੋਈ ਫਲ ਪਾਏ ਹਰ ਕਾ ਨਾਮ ਮਨ ਵਸਾਏ ਆਮਣ ਜਾਣ ਰਹੇ ਹਰ ਧਿਆਏ ਭਗਤ ਪਾਏ ਪ੍ਰਭ ਕੀ ਲੇਵ ਲਾਏ ਬਿਨ ਸੇ ਕਾਮ ਕ੍ਰੋਧ ਅਹੰਕਾਰ ਬਿਨ ਸੇ ਕਾਮ ਕ੍ਰੋਧ ਅਹੰਕਾਰ ਟੂਟੇ माया मोह प्यार हि टूटे ते विश्राम ਲਾਉਣਾ ਹੈ ਤੂਟੇ माया मोह प्यार ਪ੍ਰਭ ਕੀ ਟੇਕ ਰਹਿ ਦਿਨ ਰਾਤ ਪਾਰ ਬ੍ਰਹਮ ਕਰੇ ਜਿਸ ਦਾਤ ਕਰਨ ਕਰਾਵਨ ਹਾਰ ਸੁਆਮੀ ਕਰਨ ਕਰਾਵਨ ਹਾਰ ਇਥੇ विश्राम ਲਾਉਣਾ ਹੈ ਸੁਆਮੀ ਸਗਲ ਘਟਾ ਕੇ ਅੰਤਰਜਾਮੀ ਕਰ ਕਿਰਪਾ ਆਪਣੀ ਸੇਵਾ ਲਾਏ ਨਾਨਕ ਦਾਸ ਤੇਰੀ ਸਰਣਾਇ